ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿਖੇ 79ਵੇਂ ਆਜ਼ਾਦੀ ਦਿਹਾੜੇ ਨੂੰ ਪੂਰੇ ਜੋਸ਼ ਤੇ ਕੁਰਬਾਨੀ ਵਾਲੇ ਜਜ਼ਬੇ ਨਾਲ ਮਨਾਇਆ ਗਿਆ। ਸਿੱਖਿਆ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਇਸ ਸਮਾਗਮ ਵਿੱਚ ਨਵੀਂ ਬਣੀ ਸਕੂਲ ਕਮੇਟੀ ਦੇ ਪ੍ਰਧਾਨ ਜਸਪ੍ਰੀਤ ਰਾਮ, ਸਰਪੰਚ ਪਿੰਡ ਰੁੜਕਾ ਕਲਾਂ ਕੁਲਜੀਤ ਰਿੰਡੀ, ਸਿੱਖਿਆ ਮਾਹਿਰ ਰਾਜਵਿੰਦਰ ਕੌਰ, ਕਮੇਟੀ ਮੈਂਬਰ ਸੋਨੀਆ ਨਰਗਿਸ, ਨਛੱਤਰ ਕੌਰ, ਸਤਵਿੰਦਰ ਕੌਰ, ਜਗਦੀਸ਼ ਕੁਮਾਰ ਉਚੇਚੇ ਤੌਰ ਤੇ ਹਾਜ਼ਰ ਹੋਏ। ਸਕੂਲ ਮੁਖੀ ਵੱਲੋਂ ਇਹਨਾਂ ਸਭਨਾਂ ਦਾ ਸਕੂਲ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। ਆਜ਼ਾਦੀ ਦਿਹਾੜੇ ਬਾਰੇ ਅਤੇ ਸਰਕਾਰ ਦੀਆਂ ਸਿੱਖਿਆ ਲਈ ਕੀਤੇ ਕੰਮਾਂ ਤੋਂ ਜਾਣੂ ਕਰਵਾਇਆ ਗਿਆ। ਇਸ ਤੋਂ ਬਾਅਦ ਤਿਰੰਗੇ ਝੰਡੇ ਨੂੰ ਲਹਿਰਾਇਆ ਗਿਆ ਅਤੇ ਰਾਸ਼ਟਰੀ ਗਾਨ ਪਿੱਛੋਂ ਬੱਚਿਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਅਨੁਪ੍ਰਿਆ, ਕੁਲਵੀਰ ਰਾਮ, ਮਨਪ੍ਰੀਤ ਸਿੰਘ, ਕੁਲਵੀਰ ਸਿੰਘ, ਸਰਬਜੀਤ ਕੌਰ, ਮਨਪ੍ਰੀਤ ਕੌਰ, ਕੁਲਵਿੰਦਰ ਕੌਰ, ਕਮਲਜੀਤ ਕੌਰ, ਕੁਲਵਿੰਦਰ ਕੌਰ, ਸੋਨੀਆ ਸਫਾਈ ਸੇਵਕ, ਬੱਚਿਆਂ ਦੇ ਮਾਪੇ ਅਤੇ ਬੱਚੇ ਹਾਜ਼ਰ ਰਹੇ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਦੇ ਵਿਹੜੇ ਵਿੱਚ ਸਾਡੇ ਪਿੰਡ ਰੁੜਕਾ ਕਲਾਂ ਤੋਂ ਸਾਡੇ ਸਰਪੰਚ ਸਾਹਿਬ, ਸਾਡੇ ਬਹੁਤ ਹੀ ਅਜ਼ੀਜ਼ ਕੁਲਜੀਤ ਰਿੰਡੀ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਸਾਥੀ, ਮੇਰਾ ਸਮੂਹ ਸਟਾਫ, ਅੱਜ ਅਸੀਂ ਸਕੂਲ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਆ। ਸੋ ਸਾਰੇ ਜਹਾਨ ਨੂੰ, ਭਾਰਤ ਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਮੁਬਾਰਕ ਹੋਵੇ ਜੀ।
ਅੱਜ ਮਾਸਟਰ ਬੂਟਾ ਰਾਮ ਜੀ ਨੇ ਆਪਣੇ ਸਕੂਲ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਆਜ਼ਾਦੀ ਦਿਵਸ ਮਨਾਇਆ ਤੇ ਅਸੀਂ ਇਸ ਦੇ ਨਾਲ ਇਹਨਾਂ ਦੇ ਨਾਲ ਪੂਰਾ ਸਹਿਯੋਗ ਦਿੱਤਾ। ਇਸ ਆਜ਼ਾਦੀ ਦਿਵਸ ਦੀਆਂ ਮਾਸਟਰ ਬੂਟਾ ਰਾਮ ਜੀ, ਉਹਨਾਂ ਦੇ ਸਟਾਫ ਨੂੰ, ਪਿੰਡ ਵਾਸੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਉਹ ਦਿਨ ਹੈ ਜਿਸ ਦਿਨ ਵਾਸਤੇ ਆਪਣੇ ਅਨੇਕਾਂ ਸੂਰਮਿਆਂ ਨੇ ਕੁਰਬਾਨੀਆਂ ਦਿੱਤੀਆਂ। ਮੈਂ ਬੱਚਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਉਹਨਾਂ ਦੀਆਂ ਕੁਰਬਾਨੀਆਂ ਨਾ ਭੁੱਲਿਓ। ਅਤੇ ਦੂਸਰਾ, ਜਨਮ ਅਸ਼ਟਮੀ ਦੀਆਂ ਸਾਰੇ ਸਟਾਫ ਨੂੰ, ਪਿੰਡ ਰੁੜਕਾ ਕਲਾਂ ਨੂੰ ਬਹੁਤ ਬਹੁਤ ਮੁਬਾਰਕਾਂ। ਛੋਟੇ ਛੋਟੇ ਬੱਚਿਆਂ ਦੇ ਰੂਪ ਵਿੱਚ ਦੇਖੋ ਕਿੰਨੇ ਵਧੀਆ ਮਾਸਟਰ ਬੂਟਾ ਰਾਮ ਜੀ ਨੇ ਉਪਰਾਲਾ ਕਰਕੇ ਬੱਚੇ ਕ੍ਰਿਸ਼ਨ ਜੀ ਦੇ ਰੂਪ ਵਿੱਚ ਸਾਡੇ ਸਾਹਮਣੇ ਜੋ ਵੀ ਇਹਨਾਂ ਨੇ ਆਪਣਾ ਆਪਣਾ ਵਧੀਆ ਰੂਪ ਦਿਖਾਇਆ ਹੈ, ਬਹੁਤ ਹੀ ਵਧੀਆ ਢੰਗ ਨਾਲ ਇਹਨਾਂ ਨੇ ਸਾਰਾ ਹੀ ਇੱਕ ਵਧੀਆ ਢੰਗ ਨਾਲ ਇੱਕ ਵਧੀਆ ਹੀ ਪ੍ਰੋਗਰਾਮ ਕਰਕੇ ਮਾਸਟਰ ਬੂਟਾ ਰਾਮ ਜੀ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਬਹੁਤ ਹੀ ਵਧੀਆ ਸੋਚ ਦੇ ਮਾਲਕ ਹਨ ਮਾਸਟਰ ਬੂਟਾ ਰਾਮ ਜੀ। ਹੁਣੇ ਹੀ ਪਿਛਲੇ ਹਫਤੇ ਇਹਨਾਂ ਨੇ NSA award ਜਿੱਤਿਆ, ਜੋ ਸਾਡਾ ਪਿੰਡ ਰੁੜਕਾ ਕਲਾਂ ਦਾ ਬਹੁਤ ਮਾਣ ਹੈ। ਅਸੀਂ ਹਮੇਸ਼ਾ ਮਾਸਟਰ ਬੂਟਾ ਰਾਮ ਜੀ ਦੇ ਨਾਲ ਇਸ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ ਜੀ। ਬਹੁਤ ਬਹੁਤ ਧੰਨਵਾਦ ਤੇ ਇੱਕ ਵਾਰੀ ਫੇਰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.